ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਆਪਣਾ ਸੰਪਰਕ ਨੰਬਰ ਹੈਗਾ ਜੀ ਨੌਂ ਪੰਜ ਜ਼ੀਰੋ ਇੱਕ ਛੇ ਚਾਰ ਤਿੰਨ ਤਿੰਨ ਦੋ ਤਿੰਨ, ਨੌਂ ਪੰਜ ਜ਼ੀਰੋ ਇੱਕ ਛੇ ਚਾਰ ਤਿੰਨ ਤਿੰਨ ਦੋ ਤਿੰਨ। ਅੱਜ ਆਪਾਂ ਪਿੰਡ ਭਾਈ ਰੂਪਾ ਪਹੁੰਚੇ ਆ ਆ ਫੌਜੀ ਸਾਹਿਬ ਦੇ ਘਰੇ। ਆ ਬਾਈ ਕੋਲੇ ਮੱਝ ਤਾਜੀ ਸੂਈ ਹਲੇ ਹੁਣੀ, ਮਗਰ ਬੱਚਾ ਕੀ ਆ?
ਕੱਟੀ।
ਮਗਰ ਕੱਟੀ ਆ। ਕਿੰਨਾ ਦੁੱਧ ਆ, ਪੁੱਛ ਕੇ ਦੱਸਦੇ ਆ। ਬਾਈ ਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਆਪਣੀ ਕਿਰਪਾ ਮਾਲਕ ਦੀ।
ਬਸ।
ਆਪਣਾ ਨਾਮ, ਸ਼ੁਭ ਨਾਮ ਕੀ ਆ?
ਅਜੈਬ ਸਿੰਘ ਖਾਲਸਾ।
ਅਜੈਬ ਸਿੰਘ ਖਾਲਸਾ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ। ਨੇੜੇ ਦੇ ਪਿੰਡ ਸਲਾਬਤਪੁਰਾ ਤੇ ਇੱਧਰ ਰਾਮਪੁਰਾ ਰੋਡ ਤੇ ਇੱਧਰ ਆਪਣਾ ਜਲਾਲ ਰਹਿ ਗਿਆ। ਬਾਈ ਜੀ, ਕਿਹੜਾ ਸੂਆ ਮੱਝ ਆ?
ਚੌਥਾ ਸੂਈ ਆ ਜੀ।
ਚੌਥਾ?
ਹਾਂ, ਘਰੂ ਮੱਝ ਆਪਣੀ।
ਘਰੂ ਮੱਝ ਆ। ਕਿੰਨਾ ਦੁੱਧ ਕੱਢਦੀ ਆ ਜੀ?
ਦੁੱਧ ਤਾਂ ਜੀ ਝੂਠ ਵਾਲੀ ਗੱਲ ਆ, ਚੌਦਾਂ ਲੀਟਰ ਕੱਢਿਆ ਮੈਂ ਤਾਂ ਫਾਰਮ ਤੇ।
ਅੱਛਾ ਜੀ।
ਹਾਂ, ਤੈਨੂੰ ਪਤਾ ਤਾਂ ਹੈ, ਤੂੰ ਇੱਥੇ ਰਹਿਣਾ ਰੋਜ਼।
ਤੇ ਬੱਚਾ ਪਤਾ ਕਿਹੜੇ ਸੀਮਨ ਦਾ?
ਇਹ ਹੈਗਾ ਜੀ ਮੁਰਾ ਚ ਹੀ ਆ।
ਜਾਣੇ ਹੁਣ ਟੀਕੇ ਦਾ ਨਾਂ ਨਹੀਂ ਪਤਾ?
ਨਾ, ਇਹਦਾ ਹੈਗਾ ਬਾਜ।
ਅੱਛਾ, ਬਾਜ ਦੀ ਕੱਟੀ ਆ, ਬਹੁਤ ਸੋਹਣੀ ਬਾਈ।
ਕੱਟੀ ਆ।
ਬਾਕੀ ਕੱਟੀ ਵੀ ਦੇਖਣ ਵਾਲੀ, ਕੱਟੀ ਬਹੁਤ ਸੋਹਣੀ ਹੈ ਜੀ। ਜਿਹੜੀ ਗੱਲਾਂ ਦੇਖਣ ਵਾਲੀਆਂ ਹੁੰਦੀਆਂ, ਹੁਣ ਖੜੀ ਨਹੀਂ ਹੁੰਦੀ ਹਲੇ, ਹੁਣੇ ਤਾਜ਼ੀ ਸੂਈ ਆ, ਨਹੀਂ ਤੁਹਾਨੂੰ ਖੜੀ ਕਰਕੇ ਦਿਖਾਉਂਦੇ।
ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਤੋਂ ਸੂਈ ਆ।
ਤੇ ਬਾਕੀ ਝੋਟੀ ਵੀ ਦੋ ਘੜੀਆਂ ਦੇਖਣ ਵਾਲੀ ਆ, ਥਣ ਲੇਵਾ, ਹਲੇ ਤਾਜ਼ੀ ਸੂਈ ਆ। ਜੇਰ ਬਾਈ ਤੁਹਾਡੇ ਸਾਹਮਣੇ, ਬਾਈ ਕਹਿੰਦਾ ਵੀਡੀਓ ਬਣਾ ਲਾਂਗੇ, ਪਹਿਲਾਂ ਆਪਣੀ ਆਫ ਕੈਮਰੇ ਗੱਲ ਹੋਈ ਆ। ਤੇ ਮਾੜੀ ਜਿਹੀ ਖੋਲ ਲੋਗੇ?
ਖੋਲ੍ਹਣੇ।
ਮਾੜੀ ਖੋਲ ਕੇ ਦਿਖਾਓ। ਬਾਕੀ ਥਣ ਲੇਵਾ ਬਹੁਤ ਵਧੀਆ ਲੱਗਿਆ ਆ। ਇੱਕ ਸਾਈਡ ਤੇ ਭਲਾ ਨੀਆਂ?
ਨਾ ਨਾ, ਕੋਈ ਪਲ ਨਹੀਂ ਹੈ।
ਚੱਲ ਮੈਂ
ਇਹ ਤਾਂ ਬੈਠਣ ਕਾਰਨ ਨਹੀਂ ਹੋਇਆ ਵਾ, ਉਹ ਨਹੀਂ ਹੈ।
ਅੱਛਾ ਅੱਛਾ।
ਹਾਂ, ਇੱਕ ਉਹ ਨਹੀਂ ਹੈ ਇੰਚੀ ਪਾ- ਇੱਕ ਧਾਰ ਦਾ ਨਹੀਂ ਫਰਕ ਇਹਦਾ।
ਅੱਛਾ ਜੀ।
ਨਾ ਨਾ।
ਬਾਕੀ ਮੱਝ ਦੀ ਕੱਦ ਕਾਠ, ਬਾਈ ਦਾ ਕੱਦ ਛੇ ਫੁੱਟ ਦੇ ਨੇੜੇ ਹੋਊਗਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਕੱਦ ਵੀ ਬਹੁਤ ਆ, ਬੇਲ ਵੀ ਬਹੁਤ ਲੰਬੀ ਆ। ਬਾਕੀ ਸਿੰਗ ਸਿਫਤ ਆ ਤੇ ਪਿਓਰ ਮੋਹਰਾ ਚ ਪੈਂਦੀ ਆ। ਥੋੜੇ ਵਾਲ ਹੀ ਚਿੱਟੇ ਆ ਜੀ ਪੂਛ ਦੇ ਵਿੱਚ ਆ, ਪਿੱਛੇ ਵਾਲੇ ਲੰਬੀ ਪੂਛ ਆ, ਪਤਲਾ ਪਿੰਡਾ, ਸਿੰਗਲ ਹੱਡੀ ਆ। ਜਿਹੜੀਆਂ ਗੱਲਾਂ ਮੇਨ ਦੇਖਣ ਵਾਲੀਆਂ ਦੁੱਧ
ਇੱਧਰ ਨੂੰ ਮੋੜਾਂਗੇ ਭਾਈ ਜੀ, ਇਹ ਬੱਚੇ ਦੇ ਨਾਲ ਪੈਰ ਧਰ ਦੇ ਤੂੰ। ਇੱਧਰ ਆ।
ਕੋਈ ਨੀ, ਇੱਧਰ ਨੂੰ ਲਿਆਓ ਮਾੜਾ ਜਿਹਾ ਖੋਲ।
ਹਾਂ, ਹਟ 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 ਹਟ।
ਜਿਹੜੇ ਤਾਜੀ ਸੂਈ ਕਰਕੇ
ਸੀਲ ਤਾਂ ਤੁਸੀਂ ਐ ਮੰਨੋ ਵੀ ਆਹ ਵੇਖ ਲਓ ਰੱਸੀ ਦਾ ਕੰਮ।
ਹਾਂਜੀ ਹਾਂਜੀ, ਇੱਕ ਬਾਈ ਨੇ ਉਦਾਂ ਹੀ ਚੱਲ ਬਸ, ਲੰਬਾ ਨਾ ਤੋੜ, ਬਸ ਛੱਡ ਪਰੋ।
ਆ ਜਾ ਪੁੱਤ।
ਹਾਂ, ਮੈਂ ਇੱਕ ਵਾਰ ਦੁਬਾਰਾ ਚੈੱਕ ਕਰ ਲਓ, ਧੁੰਨੀ ਸੂ ਤੋਂ ਲਾ ਕੇ ਧੁੰਨੀ ਤੱਕ। ਤੇ ਬਾਕੀ ਮੋਟਾ ਗੁੱਲੇ ਵਾਲਾ ਖਾਣਾ ਬਾਈ ਜੀ।
ਆਜੋ।
ਬਹੁਤ ਵਧੀਆ ਥਣ ਲੇਵਾ ਲੱਗਿਆ ਵਾ। ਤੇ ਬਾਈ ਜੀ, ਲੈਣ ਦੇਣ ਦਾ ਰੇਟ ਕਿੰਨਾ ਕਰੋਗੇ ਇਹਦਾ? ਇੱਕੋ ਹੀ ਗੱਲ ਜੀ ਦੱਸਿਓ ਬਸ।
ਇਹਦਾ ਇਹ- ਇਹਦਾ ਇੱਕ ਚਾਲੀ ਆ ਜੀ।
ਵੇਚਣੀ ਕਿੰਨੇ ਦੀ ਆ?
ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂ, ਬਾਈ ਜੀ ਕਹਿੰਦਾ ਜੀ ਮੌਕੇ ਤੇ ਮਾਨਤਾਨ ਕਰ ਦਿਆਂਗੇ। ਬਾਕੀ ਬਾਈ ਜੀ ਤੁਸੀਂ ਆਪਣਾ ਜੱਜਮੈਂਟ ਕਰਕੇ ਮੁੱਲ ਲਾ ਕੇ ਦੇਖੋ। ਫੋਨ ਨੰਬਰ ਚਾਹ ਦਾ ਮੂੰਹ
ਅਠਾਨਵੇਂ ਸੱਤ ਸੌ ਇੱਕੀ
ਅਠਾਨਵੇਂ ਸੱਤ ਸੌ ਇੱਕੀ ਸੱਤਰ ਸੱਤਰ ਇੱਕ ਸੌ ਵੀਹ ਬਾਈ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਲਾਵਾਂਗੇ।
ਸੱਤਰ ਇੱਕ ਵੀਹ ਇੱਕ ਸੌ ਵੀਹ।
ਬਾਕੀ ਮੁੱਲ ਬਾਈ ਨੇ ਦੱਸਤਾ ਆਪਣਾ। ਓਕੇ ਬਾਈ, ਸਤਿ ਸ਼੍ਰੀ ਅਕਾਲ।